ਪੰਜਾਬ ਦੇ ਸਾਬਕਾ ਮੁੱਖ ਮੰਤਰੀ captain Amarinder Singh ਤੇ ਉਹਨਾਂ ਦੇ ਬੇਟੇ ਰਣਿੰਦਰ ਸਿੰਘ ਨੂੰ High Court ਤੋਂ ਵੱਡਾ ਝਟਕਾ ਲੱਗਾ ਹੈ। ਜੀ ਹਾਂ, ਦੋ ਹਜ਼ਾਰ ਸੋਲਾਂ ਦੇ ਇੱਕ ਕੇਸ ਦੇ ਵਿੱਚ ਕੈਪਟਨ ਪਰਿਵਾਰ ਵੱਲੋਂ High Court ਦੇ ਵਿੱਚ ਪਟੀਸ਼ਨ ਪਾਈ ਗਈ ਸੀ ਕਿ ਜੋ ਨਿਚਲੀ ਅਦਾਲਤ ਨੇ ਉਹਨਾਂ ਦੇ ਖਿਲਾਫ ਜਿਹੜਾ ਆਰਡਰ ਪਾਸ ਕੀਤਾ ਹੈ, ਯਾਨੀ ਕਿ ਜਿਹੜੇ ਆਦੇਸ਼ ਦਿੱਤੇ ਸੀ ਕਿ ਆਪਣੀਆਂ ਜੇ ਈਡੀ ਉਹਨਾਂ ਦੀ ਜਾਂਚ ਬਾਹਰਲੀ ਸੰਪਤੀਆਂ ਦੀ ਕਰਨਾ ਚਾਹੁੰਦੀ ਹੈ ਤੇ ਕਰ ਸਕਦੀ ਹੈ, ਤੇ ਉਸ ਦੇ ਖਿਲਾਫ ਕੈਪਟਨ ਅਮਰਿੰਦਰ ਪਰਿਵਾਰ ਨੇ High Court ਦੇ ਵਿੱਚ ਪਟੀਸ਼ਨ ਪਾਈ ਸੀ ਕਿ ਇਸ ਚੀਜ਼ ਨੂੰ ਰੋਕਿਆ ਜਾਵੇ, ਜਿਹੜੀ ਕਿ ਹੁਣ High Court ਨੇ ਇਹ ਪਟੀਸ਼ਨ ਖਾਰਿਜ ਕਰ ਦਿੱਤੀ ਗਈ ਹੈ। ਜੀ ਹਾਂ, ਇੱਕ ਵੱਡਾ ਝਟਕਾ ਤੁਸੀਂ ਕਹਿ ਲਓ ਕੈਪਟਨ ਪਰਿਵਾਰ ਨੂੰ ਲੱਗਾ। ਕੈਪਟਨ ਪਰਿਵਾਰ ਵੱਲੋਂ ਤਿੰਨ ਪਟੀਸ਼ਨਸ ਪਾਈਆਂ ਗਈਆਂ ਸੀਗੀਆਂ, ਇੱਕ ਕੈਪਟਨ ਅਮਰਿੰਦਰ ਸਿੰਘ ਵੱਲੋਂ ਤੇ ਇੱਕ ਤੇ ਬਾਕੀ ਦੀਆਂ ਦੋ ਜਿਹੜੀਆਂ ਉਹਨਾਂ ਦੇ ਬੇਟੇ ਰਣਿੰਦਰ ਸਿੰਘ ਵੱਲੋਂ ਪਾਈਆਂ ਗਈਆਂ ਸੀ ਕਿ ਸਾਡੀ ਜਿਹੜੀ ਬਾਹਰਲੀ ਸੰਪਤੀ ਹੈ, ਬਾਹਰਲੀਆਂ ਪ੍ਰਾਪਰਟੀਆਂ ਦੀ ਜਾਂਚ ਜਿਹੜੀ ਹੈ ਉਹ ਰੋਕੀ ਜਾਵੇ, ਯਾਨੀ ਕਿ ਜਿਹੜੀ ਈਡੀ ਉਸ ਕੇਸ ਦੇ ਵਿੱਚ ਜਾਂਚ ਕਰਨਾ ਚਾਹੁੰਦੀ ਹੈ ਉਹ ਉਹਨਾਂ ਨੂੰ ਉਹਨਾਂ ਨੇ ਚੁਣੌਤੀ ਦਿੱਤੀ ਸੀ ਕਿ ਉਹ ਨਹੀਂ ਕਰ ਸਕਦੀ। ਤੇ ਇਸੇ ਦੇ ਉੱਤੇ ਜਿਹੜੀ ਕਾਰਵਾਈ ਅੱਗੇ ਅਦਾਲਤ ਦੇ ਵਿੱਚ ਚੱਲੀ ਤੇ ਅੱਜ ਮੀਡੀਆ ਰਿਪੋਰਟਸ ਦੇ ਮੁਤਾਬਕ ਤੇ ਦੈਨਿਕ ਭਾਸਕਰ 'ਚ ਛਪੀ ਖਬਰ ਦੇ ਮੁਤਾਬਕ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ High Court ਨੇ ਇਸ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਇਹ ਤਿੰਨ ਪਟੀਸ਼ਨਸ ਪਾਈਆਂ ਗਈਆਂ ਸੀਗੀਆਂ ਤੇ ਤਿੰਨਾਂ ਦੇ ਵਿੱਚ ਸੇਮ ਹੀ ਸਾਰਾ ਕੁਝ ਸੀਗਾ ਤੇ ਇੱਕੋ ਵਾਰੀ ਦੇ ਵਿੱਚ ਹੀ ਤਿੰਨੋਂ ਪਟੀਸ਼ਨ ਜਿਹੜੀਆਂ ਨੇ ਕੈਪਟਨ ਪਰਿਵਾਰ ਦੀਆਂ ਰੱਦ ਕਰ ਦਿੱਤੀਆਂ ਗਈਆਂ, ਜਿਸ ਦੇ ਵਿੱਚ ਅਦਾਲਤ ਵੱਲੋਂ ਇਹ ਲਿਖਿਆ ਗਿਆ ਕਿ ਈਡੀ ਕਿਸੇ ਵੀ ਜਿਹੜੀ ਜਾਂਚ ਹੈ, ਕਿਸੇ ਵੀ ਦਸਤਾਵੇਜ਼ਾਂ ਦੀ ਜਾਂਚ ਹੈਗੀ ਹੈ ਉਹ ਕਰ ਸਕਦੀ ਹੈ, ਉਹਨਾਂ ਨੂੰ ਕੋਈ ਕਾਨੂੰਨੀ ਰੋਕ ਨਹੀਂ ਹੈਗੀ। ਤੇ ਅਦਾਲਤ ਨੇ ਸਪਸ਼ਟ ਕੀਤਾ ਕਿ ਜਿਹੜੀ ਈਡੀ ਹੈ ਉਹ ਵਿਧਾਨਿਕ ਸੰਸਥਾ ਹੈਗੀ ਹੈ ਤੇ ਉਹਦੇ ਨਾਲ ਕੋਈ ਵੀ ਉਹਦੇ ਕੋਲ ਸਾਰੇ ਅਧਿਕਾਰ ਹੈਗੇ ਨੇ ਕਿਸੇ ਵੀ ਰਿਕਾਰਡ ਨੂੰ ਜਾਂਚ ਕਰਨ ਦੇ। ਤੇ ਇਹਦੇ ਵਿੱਚ ਜਿਹੜਾ ਕੇਸ ਸੀਗਾ ਦੋ ਹਜ਼ਾਰ ਸੋਲਾਂ ਦਾ ਕੇਸ ਸੀਗਾ, ਜਿਹਦੇ ਵਿੱਚ I T ਨੇ, ਇਨਕਮ ਟੈਕਸ ਨੇ ਇਹ ਕੇਸ ਦਾਇਰ ਕੀਤਾ ਸੀਗਾ, ਮਤਲਬ ਕੇਸ ਉਹਨਾਂ ਨੇ ਦਰਜ ਕੀਤਾ ਸੀਗਾ, ਜਿਹਦੇ ਵਿੱਚ ਕੈਪਟਨ ਅਮਰਿੰਦਰ ਪਰ ਅਮਰਿੰਦਰ ਤੇ ਉਹਦੇ ਬੇਟੇ ਦੇ ਉੱਤੇ ਵਿਦੇਸ਼ੀ ਸੰਪਤੀਆਂ ਹੋਣ ਦੇ ਨਾਲ ਨਾਲ ਟੈਕਸ ਚੋਰੀ ਦੀ ਜਿਹੜੀ ਗੱਲ ਹੈ ਉਹ ਆਖੀ ਗਈ ਸੀ, ਜਿਹਦੇ ਵਿੱਚ ਦੋ ਸੌ ਸਤੱਤਰ ਧਾਰਾ ਦੋ ਸੌ ਸਤੱਤਰ ਦੇ ਤਹਿਤ ਇਹ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀਗਾ। ਤੇ ਅੱਗੇ ਜਿਹੜੇ ਅਦਾਲਤ ਨੇ ਹੋਰ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਅਦਾਲਤ ਨੇ ਇਹ ਸਪਸ਼ਟ ਕਰ ਦਿੱਤਾ ਕਿ ਜਿਹੜੇ ਦਸਤਾਵੇਜ਼ ਦੀ ਜਾਂਚ ਹੈਗੀ ਹੈ ਉਹ ਇੰਡੋ ਫ੍ਰੈਂਚ ਜਿਹੜੀ ਕਰਾਦਾਨ ਹੈਗੀ ਬਚਾਵ ਸਮਝੌਤੇ ਦਾ ਉਲੰਘਣ ਨਹੀਂ ਹੁੰਦੀ, ਜਿਹੜੀ ਇਹਨਾਂ ਨੇ ਇੱਕ ਕਹਿ ਲਓ ਕਿ ਅਪੀਲ ਕੀਤੀ ਸੀਗੀ ਕਿ ਇਸ ਤਰੀਕੇ ਦੇ ਵਿੱਚ ਇਹ ਜਿਹੜੀ ਉਲੰਘਣਾ ਹੈਗੀ ਆ, ਪਰ ਉਹ ਉਲੰਘਣਾ ਨਹੀਂ ਹੈਗੀ। ਤੇ ਇਹ ਅੱਜ ਕਹਿ ਕੇ ਅਦਾਲਤ ਨੇ ਨਾ ਸਾਰੀ ਅਦਾਲਤ ਵੱਲੋਂ ਇਹ ਸਾਰੀ ਤਿੰਨੇ ਦੀਆਂ ਤਿੰਨੇ ਪਟੀਸ਼ਨਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ। ਤੇ ਹੁਣ ਈਡੀ ਸਹੀ ਢੰਗ ਦੇ ਨਾਲ ਜਾਂ ਹੁਣ ਸਿੱਧੇ ਤਰੀਕੇ ਦੇ ਨਾਲ ਜਿਹੜੀ ਜਾਂਚ ਹੈ ਉਹ ਵਿਦੇਸ਼ੀ ਸੰਪਤੀਆਂ ਦੀ ਕਰ ਸਕਦੀ ਹੈ, ਜਿਹਦੇ ਵਿੱਚ ਕੈਪਟਨ ਅਮਰਿੰਦਰ ਪਰਿਵਾਰ ਦੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਕਹਿ ਲਓ ਕਿ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਉਹਨਾਂ ਦੀਆਂ ਸੰਪਤੀਆਂ ਨੇ ਜਾਂ ਫਿਰ ਉਹਨਾਂ ਦੇ ਜਿਹੜੇ ਬਿਜ਼ਨਸ ਨੇ ਉਹਨਾਂ ਦੀ ਜਿਹੜੀ ਹੈ ਜਾਂਚ ਉਹ ਕਰ ਸਕਦੀ ਹੈਗੀ ਆ। ਤੇ ਇਸ ਦੇ ਨਾਲ ਹੀ High Court ਨੇ ਇਹ ਵੀ ਕਹਿ ਦਿੱਤਾ ਕਿ ਜੇਕਰ ਕਿਸੇ ਸਟੇਟ ਦੀ ਦ੍ਰਿਸ਼ਟੀ ਦੇ ਵਿੱਚ ਇਹ ਸਾਰੀ ਚੀਜ਼ ਹੈਗੀ ਆ ਤੇ ਸਟੇਟ ਉਹਦੇ ਵਿੱਚ ਅਧਿਕਾਰ ਰੱਖਦੀ ਹੈਗੀ ਹੈ ਕਿ ਇਹ ਚੀਜ਼ ਦੱਸੀ ਜਾਵੇ, ਤੇ ਨਾ ਤੇ ਨਾਲ ਹੀ ਜਿਹੜਾ ਕੋਈ ਗਲਤ ਕੰਮ ਦਾ ਜੇ ਉਹਨੂੰ ਲੱਗਦਾ ਕਿ ਇਹਦੇ ਵਿੱਚ ਹੋਇਆ ਤੇ ਉਹ ਆਪਣਾ ਅਧਿਕਾਰ ਯੂਜ਼ ਕਰ ਸਕਦੀ ਹੈ। ਤੇ ਜ਼ਿੰਮੇਵਾਰੀ ਤੇ ਨਾਲ ਦੇ ਨਾਲ ਹੀ ਆਇਕਰ ਵਿਭਾਗ ਨੂੰ ਜੇਕਰ ਟੈਕਸ ਇਨਕਮ ਟੈਕਸ ਨੇ ਜੇ ਇਹਦੇ ਵਿੱਚ ਮਾਮਲਾ ਦਰਜ ਕੀਤਾ ਸੀਗਾ ਤੇ ਈਡੀ ਅੱਗੇ ਜਾਂਚ ਕਰ ਰਹੀ ਹੈ, ਜੇਕਰ ਇਨਕਮ ਟੈਕਸ ਨੂੰ ਕੋਈ ਵੀ ਕਹਿ ਲਓ ਕਿ ਪ੍ਰੋਬਲਮ ਨਹੀਂ ਹੈ ਤੇ ਇਸ ਨੂੰ ਰੋਕਿਆ ਨਹੀਂ ਜਾ ਸਕਦਾ। ਇਹ ਜਿਹੜੇ ਆਰਡਰ ਦੇ ਵਿੱਚ ਫੈਸਲੇ ਹੈ ਉਹ ਅਦਾਲਤ ਵੱਲੋਂ ਸੁਣਾਏ ਗਏ ਤੇ ਇੱਕ ਵਾਰ ਹੁਣ captain Amarinder Singh ਦਾ ਪਰਿਵਾਰ ਫਿਰ ਚਰਚਾ ਵਿੱਚ ਆ ਗਿਆ ਹੈ ਤੇ ਈਡੀ ਅੱਗੇ ਹੁਣ ਜਾਂਚ ਕਰ ਸਕਦੀ ਹੈ ਦੋ ਹਜ਼ਾਰ ਸੋਲਾਂ ਦੇ ਮਾਮਲੇ ਦੇ ਵਿੱਚ। ਪਹਿਲਾਂ ਵੀ ਕੈਪਟਨ ਪਰਿਵਾਰ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗ ਚੁੱਕੇ ਨੇ। ਪਟਿਆਲਾ ਦੇ ਵਿੱਚ ਸਿਟੀ ਸਕੁਅਰ ਜਿਹੜਾ ਇੱਕ ਇੱਕ ਪ੍ਰੋਜੈਕਟ ਸੀਗਾ ਉਹਦੇ ਵਿੱਚ ਵੀ ਘਪਲੇ ਦੇ ਇਲਜ਼ਾਮ ਲੱਗੇ ਸੀਗੇ ਤੇ ਅੱਜ ਹੁਣ ਅਦਾਲਤ ਨੇ ਇਸ ਜਿਹੜੀ ਦੋ ਹਜ਼ਾਰ ਸੋਲਾਂ ਦੀ ਜਿਹੜੀ ਮਾਮਲਾ ਦਰਜ ਸੀਗਾ ਉਹਦੇ ਤੇ ਸਖਤ ਰੁਖ ਅਪਣਾਉਂਦਿਆਂ ਹੋਇਆਂ ਇਹਨਾਂ ਤਿੰਨਾਂ ਦੀਆਂ, ਯਾਨੀ ਕਿ ਜਿਹੜੀਆਂ ਦੋ ਪਟੀਸ਼ਨਸ ਰਣਿੰਦਰ ਸਿੰਘ ਤੇ ਇੱਕ ਪਟੀਸ਼ਨ captain Amarinder Singh ਵੱਲੋਂ ਪਾਈ ਗਈ ਸੀ, ਇਹਨਾਂ ਤਿੰਨਾਂ ਨੂੰ ਰੱਦ ਕਰ ਦਿੱਤਾ ਹੈ। ਹੁਣ ਵੇਖਣਾ ਹੋਵੇਗਾ ਕਿ ਈਡੀ ਅੱਗੇ ਹੁਣ ਕਿਵੇਂ ਦੀ ਕਾਰਵਾਈ ਕਰਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।